ਨਾਭਾ ਦੇ ਸਬ ਤਹਿਸੀਲ ਭਾਦਸੋਂ ਵਿਖੇ ਵਿਸ਼ਵਕਰਮਾ ਰਾਮਗੜ੍ਹੀਆ ਐਜੂਕੇਸ਼ਨਲ ਵੈਲਫੇਅਰ ਡਿਵੈਲਪਮੈਂਟ ਸੁਸਾਇਟੀ ਦੇ ਵੱਲੋਂ ਸਿੱਖ ਕੌਮ ਦੇ ਮਹਾਨ ਜਰਨੈਲ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦੇ 300 ਸਾਲਾ ਜਨਮ ਸ਼ਤਾਬਦੀ ਦਾ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਦੇ ਵਿੱਚ ਸਪੀਕਰ ਪੰਜਾਬ ਵਿਧਾਨ ਸਭਾ ਕੁਲਤਾਰ ਸਿੰਘ ਸੰਧਵਾਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਇਸ ਸਮਾਗਮ ਦੇ ਵਿੱਚ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ, ਹਲਕਾ ਵਿਧਾਇਕ ਤਰਨਪ੍ਰੀਤ ਸਿੰਘ ਸੌਂਦ ਅਤੇ ਸਾਬਕਾ ਮੰਤਰੀ ਹੀਰਾ ਸਿੰਘ ਗਾਬੜੀਆ ਤੋਂ ਇਲਾਵਾ ਸੁਰਜੀਤ ਸਿੰਘ ਧੀਮਾਨ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਤੇ ਕਰਤਾਰ ਕੰਬਾਈਨ ਵੱਲੋਂ ਬਣਾਏ ਗਏ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦੇ ਬੁੱਤ ਦਾ ਰਸਮੀ ਤੌਰ ਤੇ ਉਦਘਾਟਨ ਸਪੀਕਰ ਪੰਜਾਬ ਵਿਧਾਨ ਸਭਾ ਕੁਲਤਾਰ ਸਿੰਘ ਸੰਧਵਾਂ ਨੇ ਕੀਤਾ ਹੈ। ਇਸ ਮੌਕੇ ਤੇ ਸੰਧਵਾਂ ਨੇ ਕਿਹਾ ਕਿ ਮਹਾਰਾਜਾ ਜੱਸਾ ਸਿੰਘ ਮਹਾਨ ਯੋਧੇ ਸਨ, ਜਿਨ੍ਹਾਂ ਨੇ ਸਮਾਜ ਨੂੰ ਸੇਧ ਦੇਣ ਦੀ ਪ੍ਰੇਰਣਾ ਦਿੱਤੀ ਹੈ। ਜਦੋਂ ਕੁਲਤਾਰ ਸਿੰਘ ਸੰਧਵਾਂ ਨੂੰ ਪੁੱਛਿਆ ਕਿ ਸਰਕਾਰ ਨੂੰ ਬਿਜਲੀ ਦੇ ਰੇਟ ਵਧਾਉਣ ਦੀ ਕੀ ਲੋੜ ਪੈ ਗਈ ਸੀ, ਤਾਂ ਉਹਨਾਂ ਨੇ ਕਿਹਾ ਕਿ ਮੈਂ ਪੰਜਾਬ ਸਰਕਾਰ ਤੋਂ ਪੁੱਛ ਲਵਾਂਗਾ ਕਿ ਉਹਨਾਂ ਨੇ ਬਿਜਲੀ ਦੇ ਰੇਟ ਕਿਉਂ ਵਧਾਏ ਨੇ। ਉਧਰ ਇਸ ਮੌਕੇ ਤੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਕਿਹਾ ਕਿ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦੇ 300 ਸਾਲਾਂ ਨੂੰ ਸਮਾਗਮ ਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਸ਼ਿਰਕਤ ਕੀਤੀ ਗਈ ਹੈ ਅਤੇ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉੱਥੇ ਇਸ ਮੌਕੇ ਤੇ ਹੀਰਾ ਸਿੰਘ ਗਾਬੜੀਆ, ਸਾਬਕਾ ਮੰਤਰੀ ਪੰਜਾਬ ਨੇ ਕਿਹਾ ਕਿ ਰਾਮਗੜ੍ਹੀਆ ਬਰਾਦਰੀ ਨੂੰ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦੀ ਬਹੁਤ ਵੱਡੀ ਦੇਣ ਹੈ ਅਤੇ ਉਹਨਾਂ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਇਸ ਦੇ ਨਾਲ ਹੀ ਹੀਰਾ ਸਿੰਘ ਗਾਬੜੀਆ ਨੇ ਪੰਜਾਬ ਸਰਕਾਰ ਨੂੰ ਅੜੇ ਹੱਥੀਂ ਲੈਂਦਿਆਂ ਕਿਹਾ ਕਿ ਬਿਜਲੀ ਦੀਆਂ ਦਰਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। ਅਜੇ ਤਾਂ ਸ਼ੁਰੂਆਤ ਹੈ ਤੇ ਲੋਕ ਪਛਤਾਉਣਗੇ ਕਿ ਇਹਨਾਂ ਨੂੰ ਅਸੀਂ ਕਿਉਂ ਜਿਤਾਇਆ ਹੈ। ਉਧਰ ਇਸ ਮੌਕੇ ਤੇ ਕਰਤਾਰ ਕੰਬਾਈਨ ਦੇ ਐਮਡੀ ਮਨਜੀਤ ਸਿੰਘ ਨੇ ਕਿਹਾ ਕਿ ਅਸੀਂ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦਾ ਜੋ ਅੱਜ ਬੁੱਤ ਸਥਾਪਿਤ ਕੀਤਾ ਹੈ ਅਤੇ ਉਸ ਦੀ ਘੁੰਡ ਚੁਕਾਈ ਪੰਜਾਬ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਕੀਤੀ ਗਈ ਹੈ ਤੇ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਟਾਈਮ ਕੱਢ ਕੇ ਇੱਥੇ ਸਮਾਗਮ ਦੇ ਵਿੱਚ ਪਹੁੰਚੇ ਨੇ।
ਮਹਾਨ ਵਿਰਸਾ ਹੈ ਸਾਡਾ ਔਰ ਇੱਕ ਬੜਾ ਵੱਡਾ ਸਫ਼ਰ ਤੈਅ ਕੀਤਾ ਸਿੱਖ ਕੌਮ ਨੇ ਰਬਾਬ ਤੋਂ ਲੈ ਕੇ ਰਣਜੀਤ ਨਗਾੜੇ ਤੱਕ ਦਾ। ਔਰ ਉਸ ਮਹਾਨ ਸਫ਼ਰ ਦੇ ਵਿੱਚ ਇੱਕ ਬੜਾ ਵੱਡਾ ਮੀਲ ਪੱਥਰ ਨੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ, ਜਿਨ੍ਹਾਂ ਨੇ ਆਪਦੀ ਰਾਜਨੀਤਿਕ ਸੂਝ-ਬੂਝ ਔਰ ਗੁਰੂ ਘਰ ਨਾਲ ਸ਼ਰਧਾ ਦੇ ਚਲਦਿਆਂ ਬਹੁਤ ਵੱਡਾ ਮੁਕਾਮ ਹਾਸਲ ਕੀਤਾ। ਔਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਬਾਬਾ ਬਘੇਲ ਸਿੰਘ ਹੋਰਾਂ ਦੇ ਨਾਲ ਇਕੱਠਿਆਂ ਇਹਨਾਂ ਨੇ ਲਾਲ ਕਿਲੇ ਤੇ ਕੇਸਰੀ ਨਿਸ਼ਾਨ ਝੁਲਾਏ ਔਰ ਉੱਥੇ ਜਾ ਕੇ ਵੀ ਐਡਾ ਵੱਡਾ ਗੁਰੂ ਘਰ ਦਾ ਪ੍ਰੇਮ ਦਿਖਾਇਆ, ਕਿਉਂਕਿ ਜਦੋਂ ਬੰਦਾ ਸੱਤਾ ਦੇ ਵਿੱਚ ਹੁੰਦਾ ਨਾ ਜੀ, ਉਦੋਂ ਸਭ ਕੁਝ ਭੁੱਲ ਜਾਂਦਾ। ਲੇਕਿਨ ਇਹਨਾਂ ਨੇ ਐਡੀ ਵੱਡੀ ਗੁਰੂ ਘਰ ਪ੍ਰਤੀ ਸ਼ਰਧਾ ਪ੍ਰੇਮ ਦਿਖਾਇਆ ਕਿ ਸਭ ਤੋਂ ਪਹਿਲਾਂ ਜਿਹੜਾ ਇਹਨਾਂ ਨੇ ਕੰਮ ਕੀਤਾ, ਇਤਿਹਾਸਿਕ ਗੁਰਦੁਆਰਾ ਸਾਹਿਬਾਨਾਂ ਦੀ ਉੱਥੇ ਉਸਾਰੀ ਕਰਵਾਈ। ਫਿਰ ਜੋ ਵੀ ਕੁਝ ਮਹਾਰਾਜ ਜੱਸਾ ਸਿੰਘ ਰਾਮਗੜ੍ਹੀਆ ਨੂੰ ਮਿਲਿਆ, ਆਮ ਬੰਦਾ ਮੇਰੇ ਵਰਗਾ ਤਾਂ ਆਪਦੇ ਘਰ ਲੈ ਕੇ ਜਾਂਦਾ, ਬੱਚਿਆਂ ਨੂੰ ਵੀ ਨਹੀਂ ਦਿੰਦਾ, ਉਹ ਸਿੱਧਾ ਲਿਜਾ ਕੇ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਉੱਥੇ ਲਿਜਾ ਕੇ ਰੱਖ ਦਿੱਤਾ। ਸੋ ਇੱਕ ਬਹੁਤ ਵੱਡੀ ਜਿਹੜੀ ਸ਼ਖਸੀਅਤ ਮਹਾਂਪੁਰਸ਼ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ, ਜਿਨ੍ਹਾਂ ਦੇ ਅਸੀਂ ਵਾਰਸ ਹਾਂ, ਉਹਨਾਂ ਦਾ ਅੱਜ ਇੱਥੇ ਇੱਕ ਸਟੈਚੂ ਸਥਾਪਿਤ ਕੀਤਾ ਗਿਆ ਭਾਦਸੋਂ ਵਿਖੇ। ਇਹ ਬਹੁਤ ਹੀ ਵਧਾਈ ਵਾਲੀ ਗੱਲ ਆ ਔਰ ਇਹ ਸਾਡਾ ਫਰਜ਼ ਵੀ ਬਣਦਾ ਕਿ ਸਾਡੇ ਮਹਾਨ ਇਤਿਹਾਸ ਨੂੰ ਆਉਣ ਵਾਲੀਆਂ ਪੀੜ੍ਹੀਆਂ ਤੱਕ ਅਸੀਂ ਪਹੁੰਚਾਈਏ। ਸੋ ਉਹਦੇ ਵਾਸਤੇ ਅੱਜ ਇੱਕ ਕਾਰਜਕ੍ਰਮ ਕੀਤਾ ਗਿਆ। ਮੈਂ ਸਾਰਿਆਂ ਦਾ, ਗਾਬੜੀਆ ਸਾਹਿਬ ਦਾ, ਕੁਲਾਰ ਸਾਹਿਬ ਦਾ, ਸਰਦਾਰ ਸਾਹਿਬ ਅਮਰਜੀਤ ਸਿੰਘ ਹੋਰਾਂ ਦਾ, ਸਾਰਿਆਂ ਦਾ ਹੀ, ਔਰ ਦੇਵ ਮਾਨ ਜੀ ਜਿਨ੍ਹਾਂ ਨੇ ਬੜਾ ਸਮਾਂ ਕੱਢਿਆ ਇੱਥੇ, ਮਾਣਯੋਗ MLA ਸਾਹਿਬਾਨ ਨੇ, ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਤੁਹਾਡਾ ਵੀ ਧੰਨਵਾਦੀ ਹਾਂ ਜਿਹੜੇ ਇੰਨੀ ਧੁੱਪ ਦੇ ਵਿੱਚ ਖੜੇ ਹੋ।
ਸਰ, ਕਿਹੜੇ ਕਾਰਨਾਂ ਕਰਕੇ ਬਿਜਲੀ ਦੇ ਬਿੱਲ ਵਧਾਏ ਗਏ ਨੇ? ਕਾਰਨ ਕੀ ਸੀ ਵਿਭਾਗ ਵੱਲੋਂ ਜਿਹੜੇ ਬਿਜਲੀ ਦੇ ਬਿੱਲ ਵਧਾਏ ਗਏ ਨੇ?
ਉਹ ਸਰਕਾਰ ਨੂੰ ਪੁੱਛ ਲਓ ਜਾ ਕੇ।
ਇਹ ਹੁਣ ਮੈਂ ਵੀ ਤੁਹਾਡੇ ਵਰਗਾ ਹੀ, ਮੈਂ ਪੁੱਛ ਲੂੰਗਾ। ਹਾਂ, ਇੰਨੀ ਗੱਲ ਆ, ਮੈਨੂੰ ਤੁਸੀਂ ਤਾਕਤ ਦਿੱਤੀ ਵੀ ਉਹਨਾਂ ਨੂੰ ਜਵਾਬ ਦੇਣਾ ਪੈਣਾ ਮੈਨੂੰ, ਮੈਂ ਪੁੱਛ ਲੂੰਗਾ, ਪੁੱਛ।
ਅੱਜ ਭਾਦਸੋਂ ਦੇ ਵਿੱਚ ਬਹੁਤ ਹੀ ਵੱਡਾ ਸਮਾਗਮ ਜਿਹੜਾ ਕਰਵਾਇਆ ਜਾ ਰਿਹਾ। ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ, ਜਿਨ੍ਹਾਂ ਦੀ 300 ਸ਼ਤਾਬਦੀ ਜਿਹੜੀ ਹੈ ਜਨਮ ਦਿਹਾੜਾ ਮਨਾਇਆ ਜਾ ਰਿਹਾ ਪੂਰੀ ਦੁਨੀਆ ਭਰ ਦੇ ਵਿੱਚ, ਔਰ ਅੱਜ ਭਾਦਸੋਂ ਦੇ ਵਿੱਚ ਉਹਨਾਂ ਦਾ ਸਟੈਚੂ ਜਿਹੜਾ ਹੈ, ਉਹਨਾਂ ਦਾ ਬੁੱਤ ਜਿਹੜਾ ਉਹ ਸਥਾਪਿਤ ਕੀਤਾ ਜਾ ਰਿਹਾ। ਔਰ ਇਸੇ ਸਬੰਧ ਦੇ ਵਿੱਚ ਸਾਡੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ ਉਹ ਵਿਸ਼ੇਸ਼ ਤੌਰ ਤੇ ਪਹੁੰਚੇ। ਮੈਂ ਉਹਨਾਂ ਨੂੰ ਜੀ ਆਇਆਂ ਕਹਿਣ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਸਾਡੇ ਕਈ MLA ਸਾਹਿਬਾਨ ਵੀ ਪੰਜਾਬ ਵਿਧਾਨ ਸਭਾ ਦੇ ਇੱਥੇ ਪਹੁੰਚ ਰਹੇ ਆ ਅਲੱਗ-ਅਲੱਗ ਇਲਾਕਿਆਂ ਤੋਂ, ਤੇ ਮੈਂ ਧੰਨਵਾਦ ਕਰਦਾ ਸਾਰੀ ਸਮੁੱਚੀ ਕਮੇਟੀ ਦਾ, ਜਿਹੜੀ ਰਾਮਗੜ੍ਹੀਆ ਜਿਹੜਾ ਭਾਈਚਾਰਾ ਸਾਰਿਆਂ ਦਾ, ਕਿ ਬਹੁਤ ਵੱਡੀ ਦੇਣ ਆ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ, ਜਿਨ੍ਹਾਂ ਨੇ ਉਸ ਸਮੇਂ ਦੇ ਮੁਤਾਬਕ ਜਦੋਂ ਜ਼ੁਲਮ ਹੁੰਦਾ ਸੀਗਾ, ਜਦੋਂ ਪੈਸਾ ਲੁੱਟਿਆ ਜਾਂਦਾ ਸੀ, ਬੱਚਿਆਂ ਦੀਆਂ ਧੀਆਂ ਦੀਆਂ ਇੱਜ਼ਤਾਂ ਲੁੱਟੀਆਂ ਜਾਂਦੀਆਂ ਸੀਗੀਆਂ, ਤੇ ਉਹਨਾਂ ਦਾ ਮੂਹਰੇ ਹੋ ਕੇ ਡਟ ਕੇ ਮੁਕਾਬਲਾ ਕੀਤਾ ਔਰ ਦਿੱਲੀ ਦੇ ਲਾਲ ਕਿਲੇ ਤੇ ਝੰਡਾ ਲਹਿਰਾਇਆ। ਸੋ ਉਹਨਾਂ ਦਾ ਆਪਣਾ ਇੱਕ ਮੁਕਾਮ ਹੈ ਜੀ, ਵੱਡਾ ਇਤਿਹਾਸ ਆ ਉਹਨਾਂ ਦਾ। ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੀ ਯਾਦ ਦੇ ਵਿੱਚ ਇੱਥੇ ਜਿਹੜਾ ਜੀ ਸਟੈਚੂ ਜਿਹੜਾ ਲਾਇਆ ਜਾ ਰਿਹਾ, ਬੁੱਤ ਉਹਨਾਂ ਦਾ ਲਾਇਆ ਜਾ ਰਿਹਾ। ਤੇ ਮੈਂ ਵੀ ਪਿਛਲੇ ਕੁਛ ਦਿਨ ਪਹਿਲਾਂ ਉਹਨਾਂ ਦਾ ਇੱਕ ਨਗਰ ਕੀਰਤਨ ਵੀ ਜਿਹੜਾ ਕੱਢਿਆ ਗਿਆ ਸੀ ਨਾਭਾ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਪੂਰਾ ਸੰਗਤ ਨੇ ਸਹਿਯੋਗ ਕੀਤਾ ਸੀਗਾ, ਸਾਰੇ ਆਏ ਸੀਗੇ। ਸੋ ਅੱਜ ਦੇ ਇਸ ਮੌਕੇ ਤੇ ਉਹਨਾਂ ਨੂੰ ਯਾਦ ਕਰ ਰਹੇ ਹਾਂ ਔਰ ਅਸੀਂ ਉਹਨਾਂ ਦੇ ਪਾਏ ਪੂਰਨੇ ਜਿਹੜੇ ਆ, ਉਹਨਾਂ ਦੀ ਵੱਡੀ ਕੁਰਬਾਨੀ ਜਿਹੜੀ ਆ ਸਿੱਖ ਕੌਮ ਦੇ ਵਿੱਚ, ਉਹਨੂੰ ਯਾਦ ਕਰਦੇ ਹਾਂ। ਉਹਨਾਂ ਨੂੰ ਪਰਮਾਤਮਾ ਉਹਨਾਂ ਦੀਆਂ ਜਿਹੜੀਆਂ ਅੱਗੇ ਸੋਚ ਸੀਗੀ ਜਿਹੜੀ, ਉਹਦੇ ਮੁਤਾਬਕ ਅਸੀਂ ਸਾਰੇ ਮਿਲ ਕੇ ਅਸੀਂ ਆਪਣੀ ਕੌਮ ਲਈ ਵਫਾਦਾਰੀ ਨਾਲ, ਆਪਣੀ ਕੌਮ ਲਈ ਕਮਿਟਡ ਤਰੀਕੇ ਦੇ ਨਾਲ ਅਸੀਂ ਵੀ ਆਪਣਾ ਆਪਣਾ ਕਿਰਦਾਰ ਨਿਭਾਈਏ, ਤਾਂ ਕਿ ਸਿੱਖ ਕੌਮ ਜਿਹੜੀ ਮਾਰਸ਼ਲ ਕੌਮ ਹੈ ਔਰ ਜਿਹਦਾ ਪੂਰੀ ਦੁਨੀਆ ਦੇ ਵਿੱਚ 120 ਮੁਲਕਾਂ ਦੇ ਵਿੱਚ ਜਿਹਦਾ ਝੰਡਾ ਲਹਿਰਾ ਰਿਹਾ ਇਸ ਵਕਤ, ਤੇ ਇਸ ਕੌਮ ਨੂੰ ਸਾਂਭਣ ਦੀ ਲੋੜ ਹੈ। ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ ਵਰਗੇ ਯੋਧੇ ਜਿਹੜੇ ਸਾਡੇ ਆ, ਸੂਰਮੇ ਜਿਹੜੇ ਆ, ਉਹਨਾਂ ਨੂੰ ਯਾਦ ਕਰਨਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ ਜੀ।
ਜੋ ਕਰਤਾਰ ਕੰਬਾਈਨ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ, ਜੱਸਾ ਸਿੰਘ ਜੀ ਦਾ ਇੱਥੇ ਸਟੈਚੂ ਸਥਾਪਿਤ ਕੀਤਾ ਗਿਆ।
ਦੇਖੋ ਜੀ, 18ਵੀਂ ਸਦੀ ਦੇ ਵਿੱਚ ਜਦੋਂ ਵਿੱਚ ਨੇਪਾਲ, ਵਿੱਚ ਬੰਗਲਾਦੇਸ਼, ਵਿੱਚ ਕਾਬਲ ਕੰਧਾਰ ਔਰ ਕਿੱਥੇ ਕੁੱਲੂ ਮਨਾਲੀਆਂ, ਕਿੱਥੇ ਪਹਾੜੀਆਂ ਤੇ ਕਿੱਥੇ ਆਪਣਾ ਚਾਈਨਾ ਦਾ ਬਾਰਡਰ, ਜਿੱਥੋਂ ਤੱਕ ਮੁਗਲ ਸਾਮਰਾਜ ਦਾ ਰਾਜ ਸੀਗਾ। ਔਰ ਉਹ ਮੁਗਲ ਸਾਮ ਜਿਹੜਾ ਸਾਡੇ ਗੁਰੂਆਂ ਦੇ ਖਿਲਾਫ ਫਤਵੇ ਜਾਰੀ ਕਰਦਾ ਰਿਹਾ ਲਾਲ ਕਿਲੇ ਵਿੱਚ ਬੈਠ ਕੇ, ਤਖਤ ਤੇ ਬੈਠ ਕੇ, ਕਿ ਗੁਰੂ ਅਰਜਨ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕੀਤਾ ਜਾਵੇ। ਇਹ ਵੀ ਫਤਵਾ ਜਾਰੀ ਕੀਤਾ ਕਿ ਚਾਂਦਨੀ ਚੌਂਕ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸ਼ਹੀਦ ਕੀਤਾ ਜਾਵੇ, ਜਿਹੜਾ ਜੰਜੂ ਦੇ ਤਿਲਕ ਦੀ ਰਾਖੀ ਵਾਸਤੇ ਸ਼ਹਾਦਤ ਦਿੱਤੀ। ਉੱਥੋਂ ਇਹ ਵੀ ਹੁਕਮ ਹੋਇਆ ਵੀ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾਇਆ ਜਾਵੇ, ਸ਼ਹੀਦ ਕੀਤਾ ਜਾਵੇ। ਤੇ ਜਦੋਂ ਇਹ ਜੰਗਲਾਂ ਵਿੱਚ ਰਹਿੰਦੇ ਸੀ ਸਾਰੇ ਜਰਨੈਲ, ਇੱਕ ਦੂਜੇ ਨਾਲ ਮਾੜੇ ਮੋਟੇ ਖਹਿੰਦੇ ਵੀ ਸੀਗੇ, ਤੇ ਵੀਰ ਸਿੰਘ ਰੰਗਾਵਾਦੀਏ ਨੇ ਬੁਲਾਏ, ਕਹਿਣ ਲੱਗਾ, ਓਏ ਦੁਸ਼ਮਣ ਨਾਲ ਲੜੋ ਜੇ ਲੜਨਾ ਤੇ। ਉਹ ਕਹਿੰਦਾ, ਦੁਸ਼ਮਣ ਕਿਹੜਾ? ਕਹਿੰਦਾ, ਦਿੱਲੀ ਦਾ ਤਖਤ ਆ, ਤੁਸੀਂ ਲੜਦੇ ਜੇ ਆਪਸ ਵਿੱਚ। ਤਾਂ ਉਸ ਵੇਲੇ ਇਹਨਾਂ ਨੇ ਡਿਸੀਜਨ ਲਿਆ, ਫੈਸਲਾ ਲਿਆ, ਦਿੱਲੀ ਤੇ 15 ਹਮਲੇ ਕੀਤੇ ਲਾਲ ਕਿਲੇ ਤੇ। ਤਿੰਨ ਵਾਰ ਦਿੱਲੀ ਫਤਿਹ ਕਰ ਲਈ। ਤੇ ਦਿੱਲੀ ਫਤਿਹ ਕਰਨ ਤੋਂ ਬਾਅਦ ਉੱਥੇ ਕੇਸਰੀ ਨਿਸ਼ਾਨ ਸਾਹਿਬ ਝੁਲਾਤਾ ਤੇ ਕਹਿਤਾ, ਲੈ ਜਿਹੜਾ ਸਾਡੇ ਖਿਲਾਫ ਫਤਵੇ ਜਾਰੀ ਹੁੰਦੇ ਸੀਗੇ, ਅੱਜ ਇੱਥੋਂ ਮੁਗਲ ਸਾਮਰਾਜ ਕੱਢਤਾ। ਇੱਕ ਬਜ਼ੁਰਗ ਮਾਤਾ ਉੱਠੀ, ਕਹਿਣ ਲੱਗੀ, ਵੀਰਾ ਇਹ ਨਹੀਂ ਹੋ ਸਕਦਾ, ਆ ਮੁਗਲ ਸਾਮਰਾਜ ਦਾ ਤਖਤ ਆ, ਜਦ ਤੱਕ ਇੱਥੇ ਮੌਜੂਦ ਆ ਓਨਾ ਚਿਰ ਆਉਣ ਵਾਲਾ ਰਾਜਾ ਇੱਥੇ ਤਿਲਕ ਲਾ ਕੇ ਰਾਜਾ ਬਣ ਜਾਂਦਾ। ਤੇ ਉਸ ਵੇਲੇ ਡਿਸੀਜਨ ਲਿਆ, ਫੈਸਲਾ ਲਿਆ ਤੇ ਮਹਾਰਾਜ ਜੱਸਾ ਸਿੰਘ ਰਾਮਗੜ੍ਹੀਆ ਡਿਊਟੀ ਲੱਗੀ। ਉਹਨਾਂ ਨੇ ਮੁਗਲ ਸਾਮਰਾਜ ਦਾ ਤਖਤ ਤਾਜ ਜਿਹੜਾ ਉੱਥੇ ਪੁੱਟ ਕੇ, ਜਦੋਂ ਪੁੱਟ ਰਿਹਾ ਸੀ, ਉਹ ਜਿਹੜੇ ਪਿੱਲਰ ਉਹ ਵੀ ਪੁੱਟ ਲਏ, ਤਖਤ ਵੀ ਪੁੱਟ ਲਿਆ ਤੇ ਥੱਲਿਓਂ ਪੁੱਟ ਰਹੇ ਸੀ। ਤੇ ਕਿਸੇ ਨੇ ਪੁੱਛਿਆ, ਇਹ ਕਿਉਂ ਪੁੱਟੀ ਜਾਂਦੇ? ਕਹਿੰਦੇ, ਸਾਡੇ ਗੁਰੂ ਦਾ ਹੁਕਮ ਆ। ਕਲਗੀਧਰ ਪਾਤਸ਼ਾਹ ਨੇ ਦੀਨਾ ਕਾਂਗੜ ਦੇ ਵਿੱਚ ਕਾਹੀ ਦੇ ਬੂਟਾ ਪੁੱਟ ਕੇ ਕਿਹਾ ਸੀ, ਮੈਂ ਜੜ੍ਹਾਂ ਪੁੱਟਤੀਆਂ ਮੁਗਲ ਸਾਮਰਾਜ ਦੀਆਂ, ਅਸੀਂ ਜੜ੍ਹਾਂ ਪੁੱਟ ਰਹੇ ਹਾਂ। ਜੜ੍ਹਾਂ ਪੁੱਟ ਕੇ ਉਹ ਜਾ ਕੇ ਗੁਰੂ ਰਾਮਦਾਸ ਦੇ ਚਰਨਾਂ 'ਚ ਰੱਖ ਦਿੱਤਾ। ਅੱਜ ਵੀ ਰਾਮਗੜ੍ਹੀਆ ਬੁੰਗਿਆਂ ਵਿੱਚ ਉਹ ਮੁਗਲ ਸਾਮਰਾਜ ਦਾ ਤਖਤ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੂੰ ਔਰ ਸ੍ਰੀ ਅਕਾਲ ਤਖਤ ਨੂੰ ਸਲਾਮਾਂ ਕਰ ਰਿਹਾ। ਇਹ ਉਹ ਮਹਾਨ ਯੋਧੇ ਨੇ, ਉਹ ਜਰਨੈਲ ਨੇ, ਤਾਂ ਮੈਂ ਧੰਨਵਾਦੀ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਔਰ ਸਾਰੀਆਂ ਸਿੰਘ ਸੰਗਤਾਂ ਦਾ ਵੀ, ਸਾਰੇ ਸਮੁੱਚੇ ਪੰਥ ਦਾ, ਜਿਨ੍ਹਾਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ। ਔਰ ਪਿਛਲੇ ਦਿਨਾਂ ਦੇ ਵਿੱਚ ਅਸੀਂ ਦਿੱਲੀ ਤੋਂ ਫਤਿਹ ਮਾਰਚ ਲਿਆ ਕੇ ਸਾਰੇ ਪੰਜਾਬ ਵਿੱਚ ਜਾਂਦੇ ਰਹੇ, ਹਰਿਆਣੇ 'ਚ ਗਏ, ਦਿੱਲੀ 'ਚ ਗਏ, ਬੜਾ ਲੋਕਾਂ ਨੇ ਸਾਥ ਦਿੱਤਾ, ਸਹਿਯੋਗ ਦਿੱਤਾ। ਅਸੀਂ ਸਮਝਦੇ ਹਾਂ ਵੀ ਹੁਣ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਤੇ ਜੋ ਫਿਲਮਾਂ ਬਣਨੀਆਂ ਸ਼ੁਰੂ ਹੋ ਗਈਆਂ, ਜੋ ਕਿਤਾਬਾਂ ਲਿਖਣੀਆਂ ਸ਼ੁਰੂ ਹੋ ਗਈਆਂ, ਕਿ ਬਹੁਤ ਵੱਡਾ ਇਤਿਹਾਸ ਆ, ਇਹ ਉਹਦੇ ਵਿੱਚ ਦਰਜ ਹੋਊਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਰਤਾਰ ਕੰਬਾਈਨ ਵੱਲੋਂ ਵੀ ਵਧੀਆ ਉਪਰਾਲਾ।
ਮੈਂ ਧੰਨਵਾਦੀ ਹਾਂ ਸਰਦਾਰ ਅਮਰਜੀਤ ਸਿੰਘ ਤੇ ਉਹਨਾਂ ਦੇ ਸਾਰੇ ਪਰਿਵਾਰ ਦਾ।
ਸਰ, ਇੱਕ ਲੋਕ ਸਭਾ ਨਤੀਜੇ ਤੋਂ ਬਾਅਦ
ਕਰਤਾਰ ਕੰਬਾਈਨ ਦਾ। ਉਹ ਜਿਸ ਵੇਲੇ ਇਹ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਕਿਉਂਕਿ ਜਿਹਦੇ ਦਿਲ ਦੇ ਤੇ ਦਿਮਾਗ ਦੇ ਵਿੱਚ ਸ਼ਰਧਾ ਹੋਵੇ, ਸਤਿਕਾਰ ਹੋਵੇ, ਉਹ ਕਰਦਾ ਹੀ ਹੁੰਦਾ। ਤੇ ਮੈਂ ਉਹਨਾਂ ਨੂੰ ਵਧਾਈ ਦਿੰਦਾ, ਉਹਨਾਂ ਦਾ ਧੰਨਵਾਦ ਕਰਦਾ। ਮੈਂ ਉਹਨਾਂ ਦਾ ਰਿਣੀ ਵੀ ਹਾਂ ਕਿ ਉਹਨਾਂ ਨੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਏ ਦੀ ਬਹੁਤ ਵਧੀਆ ਸੁੰਦਰ ਬੁੱਤ ਲਾ ਕੇ, ਜਿੱਥੋਂ ਲੋਕ ਸੇਧ ਲੈਣਗੇ, ਆਉਣ ਵਾਲੇ ਬੱਚੇ PhD ਕਰਨਗੇ, ਅੱਗੇ ਵਧਣਗੇ। ਇਹ ਤਾਂ ਤੁਸੀਂ ਦੇਖੀ ਜਾਇਓ ਜੇ ਕੀ ਹੋ ਰਿਹਾ। ਬਿਜਲੀ ਅਗਲੇ ਦਿਨਾਂ 'ਚ ਮਿਲਣੀ ਨਹੀਂ। ਉਹ ਕਹਿੰਦੇ ਜੀ ਬਿਜਲੀ ਦਾ ਰੇਟ ਵਧਾਤੇ ਆ, ਪਰ ਲੋਕਾਂ ਨੂੰ ਕੋਈ ਨੁਕਸਾਨ ਨਹੀਂ। ਤੇ ਨੁਕਸਾਨ ਕਿਹਨੂੰ ਆ? ਜੇ ਪੈਸੇ ਆਪਦੀ ਜੇਬ 'ਚੋਂ ਦੇਣੇ ਇਹਨਾਂ ਨੇ।
ਟੈਕਸ ਆਪਣੇ।
ਟੈਕਸ ਤਾਂ ਸਾਡੇ ਤੇ ਲੱਗਣੇ, ਤੁਹਾਡੇ ਤੇ ਵੀ ਲੱਗਣੇ ਆ। ਕੱਲੇ ਸਾਡੇ ਤੇ ਨਹੀਂ, ਤੁਹਾਡੇ ਤੇ ਵੀ ਲੱਗਣੇ, ਸਾਰਿਆਂ ਦੇ ਟੈਕਸ ਲੱਗਣੇ ਆ। ਇਹ ਕਹਿੰਦੇ ਕੁਛ ਨੇ, ਕਰਦੇ ਕੁਛ ਨੇ। ਉੱਥੇ ਕੁਛ ਕਹਿ ਕੇ ਆਏ ਆ, ਇੱਥੇ ਕੁਛ ਕਰਦੇ ਨੇ।
ਨਹੀਂ, ਸਰਕਾਰ ਤਾਂ ਕਹਿੰਦੀ 7:30 ਵਜੇ ਦਾ ਟਾਈਮ ਨਿਰਧਾਰਤ ਕੀਤਾ ਗਿਆ ਦਫ਼ਤਰਾਂ ਦਾ, ਵੀ ਬਚਤ ਹੋਈ ਬਿਜਲੀ ਦੀ, ਕਿਸ ਤਰ੍ਹਾਂ ਦੀ?
ਕਿੰਨੀ ਕੁ ਬਚਤ ਹੋ ਜੂਗੀ? ਆਪ ਇਹਨਾਂ ਕੋਲ ਤੁਹਾਡੇ ਚੋਂ ਜਾਂਦਾ ਕੋਈ 7:30 ਵਜੇ ਦਫ਼ਤਰਾਂ 'ਚ? ਆਪ ਤਾਂ ਦਫ਼ਤਰਾਂ 'ਚ ਲੱਭਦੇ ਨਹੀਂ ਗੇ ਸਾਰੇ, ਹੈਂ?
ਪੰਜਾਬ ਦੇ ਲੋਕ
ਏਸੀ ਚੱਲੀ ਜਾਂਦੇ ਆ, ਏਸੀ ਚੱਲੀ ਜਾਂਦੇ, ਪੱਖੇ ਚੱਲੀ ਜਾਂਦੇ ਆ, ਕੁਰਸੀਆਂ ਖਾਲੀ ਨੇ, ਉਹਨਾਂ ਨੂੰ ਠੰਡੀਆਂ ਕਰੀ ਜਾਂਦੀਆਂ ਨੇ। ਪਛਤਾਉਣਗੇ ਪੰਜਾਬ ਦੇ ਲੋਕ, ਇਹ ਬਦਲਾਅ ਲਿਆ ਕੇ ਨਾ ਪਛਤਾਉਣਗੇ।
ਤਾਂ ਲੋਕ ਸਭਾ ਵੀ ਜਿਤਾਤੀ ਜੀ ਜਲੰਧਰ ਵਾਲੀ ਦੁਬਾਰਾ।
ਨਹੀਂ, ਜਿਤਾਉਣ ਦੇ ਨਾਲ, ਇੱਕ ਸੀਟ ਜਿਤਾਉਣ ਦੇ ਨਾਲ ਕੋਈ ਫੈਸਲੇ ਨਹੀਂ ਹੁੰਦੇ। ਪੰਜਾਬ ਬਹੁਤ ਵੱਡਾ ਆ, ਪੰਜਾਬ ਦੀਆਂ 13 ਸੀਟਾਂ ਨੇ, ਪੰਜਾਬ ਨੇ ਫੈਸਲੇ ਕਰਨੇ ਨੇ ਹਾਲੀ। ਔਰ ਅਗਲਾ ਰਸਤਾ ਇਹਨਾਂ ਨੂੰ ਵਿਖਾਉਣਾ, ਜਿੱਥੋਂ ਭੇਜਣੇ ਨੂੰ ਵਾਪਸ ਆਪਣੇ ਘਰਾਂ ਵਿੱਚ।
ਅੱਜ ਅਸੀਂ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦੇ ਸਟੈਚੂ ਅਨਵੀਲ ਕਰਨਾ ਹੈ ਜੀ। ਇਹ ਪ੍ਰੋਗਰਾਮ ਸਾਡੇ ਵਿਸ਼ਵਕਰਮਾ ਰਾਮਗੜ੍ਹੀਆ ਸਭਾ ਕਮੇਟੀ ਕੰਨੀਓਂ ਤੇ ਕਰਤਾਰ ਕੰਬਾਈਨ ਕੰਨੀਓਂ ਕਰਵਾਇਆ ਜਾ ਰਿਹਾ। ਤੇ ਅਸੀਂ ਆਪਦੇ ਸਪੀਕਰ ਸਾਹਿਬ ਦਾ ਤੇ ਜਿਹੜੇ ਅਸੀਂ MLA ਸਾਹਿਬ ਆਪਣੇ ਹਲਕੇ ਦੇ ਬੁਲਾਏ ਨੇ ਤੇ ਹੋਰ ਮੁੱਖ ਮਹਿਮਾਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਇੱਥੇ ਸ਼ੁਭ ਮੌਕੇ ਤੇ ਪਹੁੰਚੇ ਨੇ।
ਤੇਜ ਚੈਨਲ ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।